ਗੁਰਾਇਆਂ ਦੇ ਨੇੜਲੇ ਪਿੰਡ ਬੜਾ ਪਿੰਡ ਦੇ ਨੌਜਵਾਨ ਦੀ ਨਹਿਰ ਵਿੱਚ ਡੁੱਬਣ ਨਾਲ ਦਰਦਨਾਕ ਮੌਤ ਹੋ ਗਈ। ਇਸ ਸਬੰਧੀ ਜਾਣਕਾਰੀ ਜਿੰਦੇ ਹੋਏ ਚੌਕੀ ਇੰਚਾਰਜ ਤਲੇਤਾ ਸੁਭਾਸ਼ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮਨਜਿੰਦਰ ਸਿੰਘ ਉਰਫ ਮਨੀਪੁੱਤਰ ਗਿਆਨ ਸਿੰਘ ਦੇ ਵਾਰਸਾ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਉਹਨਾਂ ਦਾ ਬੇਟਾ ਰਾਜ ਮਿਸਤਰੀ ਅਤੇ ਲੱਕੜ ਦਾ ਕੰਮ ਕਰਦਾ ਸੀ ਜੋ ਅੱਟੀ ਪਿੰਡ 'ਚ ਕੰਮ ਤੇ ਗਿਆ ਸੀ ਸ਼ਾਮ ਵੇਲੇ ਜਦੋਂ ਉਹ ਆਪਣੇ ਮੋਟਰਸਾਈਕਲ ਤੇ ਅੱਟੀ ਤੋਂ ਵਾਪਸ ਪਿੰਡ ਨੂੰ ਆ ਰਿਹਾ ਸੀ ਤਾਂ ਵਿਰਤ ਆਸ਼ਰਮ ਨੇੜੇ ਆਵਾਰਾ ਪਸ਼ੂ ਉਸ ਦੇ ਮੋਟਰਸਾਈਕਲ ਅਗੇ ਆ ਗਿਆ ਜਿਸ ਨੂੰ ਬਚਾਉਂਦੇ ਹੋਏ ਉਸ ਦਾ ਮੋਟਰਸਾਈਕਲ ਨਹਿਰ ਪੁਲੀ ਦੇ ਡਵਾਈਡਰ ਨਾਲ ਟਕਰਾ ਗਿਆ ਜਿਸ ਨਾਲ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਅਤੇ ਮਨਜਿੰਦਰ ਨਹਿਰ ਚ ਡਿੱਗ ਗਿਆ ਜਿਸ ਦੀ ਪਾਣੀ ਚ ਡੁੱਬਣ ਨਾਲ ਮੌਤ ਹੋ ਗਈ ਜਿਸ ਦੀ ਮ੍ਰਿਤਕ ਦੇ ਨਹਿਰ ਵਿੱਚੋਂ ਬਰਾਮਦ ਹੋਈ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਲਾਸ਼ ਨੂੰ ਸਿਵਲ ਹਸਪਤਾਲ ਫਲੋਰ ਵਿੱਚ ਭੇਜ ਦਿੱਤਾ ਹੈ ਹਾਂਜੀ ਸਰ ਸ਼ਨਾਖਤ ਹੋ ਗਈ ਹੈ ਜੀ ਮਨਰਾਜ ਸਿੰਘ ਏਲੀਸ ਮਨੀ ਤੇ ਪੁੱਤਰ ਗਿਆਨ ਸਿੰਘ ਬਾਸੀ ਬੜਾ ਪਿੰਡ ਹੈ ਜੀ ਇੱਥੋਂ ਦਾ ਰਹਿਣਾ ਨਾ ਤੇ ਪਤਾ ਲੱਗਾ ਇਹ ਜਾਣਕਾਰੀ ਮਿਲੀ ਹੈ ਤਰਤੀਸ਼ ਤੋਂ ਕਿ ਇਹ ਕੱਲ ਆਪਣੇ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਉਸ ਨਾਲ ਨਾਲ ਲੱਕੜ ਦਾ ਕੰਮ ਵੀ ਕਰਦਾ ਇਹ ਅੱਟੀ ਪਿੰਡ ਉੱਥੇ ਦਿਹਾੜੀ ਤੇ ਜਾਂਦਾ ਜੀ ਇਹ ਸ਼ਾਮ ਨੂੰ ਵਾਪਸ ਆ ਰਿਹਾ ਸੀਗਾ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਅੱਗੇ ਜਦੋਂ ਇਹ ਨਹਿਰ ਪੁਲੀ ਤੇ ਪਹੁੰਚਾ ਅੱਟੀ ਨਹਿਰ ਪੁਲੀ ਦੇ ਕੋਲ ਉੱਥੇ ਕੋਈ ਅੱਗੇ ਕਹਿੰਦੇ ਹਵਾਰਾ ਪਸ਼ੂ ਆ ਗਿਆ ਤੇ ਉਹਨੂੰ ਬਚਾਉਣ ਦੀ ਖਾਤਰ ਉਹਨੇ ਮਤਲਬ ਉਹ ਜਿਹੜਾ ਉਹਦਾ ਮੋਟਰਸਾਈਕਲ ਆ ਉਹ ਉਹਦੇ ਵਿੱਚ ਵਜਾਇਆ ਡਵਾਈਡਰ ਦੇ ਵਿੱਚ ਨਹਿਰ ਪੁਲੀ ਦੇ ਵਿੱਚ ਵਜਿਆ ਤੇ ਉਹਦੇ ਨਾਲ ਕੀ ਆ ਵੀ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਤੇ ਉਹ ਆਪ ਜਿਹੜਾ ਉਹ ਨਹਿਰ 'ਚ ਡਿੱਗ ਗਿਆ ਉਹਨਾਂ ਦੇ ਘਰਦਿਆਂ ਦੇ ਬਿਆਨ ਅਨੁਸਾਰ ਠੀਕ ਹੈ ਤੇ ਉਹਦੇ ਆਧਾਰ ਤੇ ਫਿਰ ਅਸੀਂ ਜਿਹੜੀ ਹੈਗੀ ਆ ਉਹ 194 ਬੀਐਨਐਸ ਅਧਿਕਾਰੀ ਅਮਲ ਚੱਲਿਆ ਰਹੇ ਹਾਂ ਦੇ ਪੋਸਟਮਾਰਟਮ ਕਰਾ ਰਹੇ ਹਨ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ Laash ਆ ਉਹ ਬਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇ ਗੁਰਾਇਆਂ ਦੇ ਨੇੜਲੇ ਪਿੰਡ ਬੜਾ ਪਿੰਡ ਦੇ ਨੌਜਵਾਨ ਦੀ ਨਹਿਰ ਵਿੱਚ ਡੁੱਬਣ ਨਾਲ ਦਰਦਨਾਕ ਮੌਤ ਹੋ ਗਈ ਇਸ ਸਬੰਧੀ ਜਾਣਕਾਰੀ ਜਿੰਦੇ ਹੋਏ ਚੌਕੀ ਇੰਚਾਰਜ ਤੁਲਿਤਾ ਸੁਭਾਸ਼ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮਨਜਿੰਦਰ ਸਿੰਘ ਉਰਫ ਮਨੀਪੁੱਤਰ ਗਿਆਨ ਸਿੰਘ ਦੇ ਵਾਰਸਾਂ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਉਹਨਾਂ ਦਾ ਬੇਟਾ ਰਾਜ ਮਿਸਤਰੀ ਅਤੇ ਲੱਕੜ ਦਾ ਕੰਮ ਕਰਦਾ ਸੀ ਜੋ ਅੱਟੀ ਪਿੰਡ ਚ ਕੰਮ ਤੇ ਗਿਆ ਸੀ ਸ਼ਾਮ ਵੇਲੇ ਜਦੋਂ ਉਹ ਆਪਣੇ ਮੋਟਰਸਾਈਕਲ ਤੇ ਅੱਟੀ ਤੋਂ ਵਾਪਸ ਪਿੰਡ ਨੂੰ ਆ ਰਿਹਾ ਸੀ ਤਾਂ ਵਿਰਤ ਆਸ਼ਰਮ ਨੇੜੇ ਆਵਾਰਾ ਪਸ਼ੂ ਉਸਦੇ ਮੋਟਰਸਾਈਕਲ ਅੱਗੇ ਆ ਗਿਆ ਜਿਸ ਨੂੰ ਬਚਾਉਂਦੇ ਹੋਏ ਉਸ ਦਾ ਮੋਟਰਸਾਈਕਲ ਨਹਿਰ ਪੁਲੀ ਦੇ ਡਵਾਈਡਰ ਨਾਲ ਟਕਰਾ ਗਿਆ ਜਿਸ ਨਾਲ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਅਤੇ ਮਨਜਿੰਦਰ ਨਹਿਰ ਚ ਡਿੱਗ ਗਿਆ ਜਿਸ ਦੀ ਪਾਣੀ ਚ ਡੁੱਬਣ ਨਾਲ ਮੌਤ ਹੋ ਗਈ ਜਿਸ ਦੀ ਮ੍ਰਿਤਕ ਦੇ ਨਹਿਰ ਵਿੱਚੋਂ ਬਰਾਮਦ ਹੋਈ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ লাশ ਨੂੰ ਸਿਵਲ ਹਸਪਤਾਲ ਫਲੋਰ ਵਿੱਚ ਭੇਜ ਦਿੱਤਾ ਹੈ।